टीम है, मेरी मीडिया फैमिली है, शुरू से जिन्होंने हमारी फैमिली का साथ दिए, उनके साथ आज मैं अपनी खुशी जो है जाहिर करूं। मैं बहुत खुश हूं कि कांग्रेस पार्टी ने मुझे moga की सीट से नवाजा है और आज आप सब आए हो। ये सब तभी पॉसिबल हुआ जब शुरू से आप लोग मेरे साथ जुड़े हुए हो और आप लोगों ने जो मैंने काम किया उसका प्रचार करते रहे हो हमेशा। और मैं स्पेशल thanks करना चाहूँगी हमारी हाई कमांड का कि उन्होंने सोचा कि मेरे जैसा जो सोशल वर्कर है वो उनकी कांग्रेस की टीम के साथ जुड़ सकता है। और बस thank you so much ji.
Ma'am, Harjot Kamal ने bjp ज्वाइन किया, आप तो बोल रहे थे कि हम उनको मना लेंगे, मने नहीं वो।
बिल्कुल जी, कोशिश ज़रूर की थी हमने कि उनको मना लें, लेकिन it's his personal choice. उनको लगा कि उनको bjp में जाना है तो बिल्कुल उनकी अपनी चॉइस है।
तो लगता नहीं है कि अभी कांग्रेस को थोड़ा बहुत बैकफुट पे आना पड़ेगा? उनके समर्थक भी हैं, 42 सरपंच हैं जो वो उनको समर्थन दे रहे हैं।
मुझे लगता है वो जो सारे समर्थक थे उनके, वो पार्टी के साथ थे। जब पार्टी ही नहीं रही तो समर्थक कहाँ साथ चलेंगे, क्योंकि सारे जितने भी समर्थक थे वो कांग्रेस पार्टी के थे। सब समर्थक जो है कांग्रेस पार्टी के साथ ही रहेंगे और मैं कांग्रेस फैमिली में हूँ, तो हम सब मिलकर जो है कांग्रेस का नाम जो है आने वाले समय में और चमकाएंगे।
ਮੇਰੇ ਤੋਂ ਲੈਣੀ ਹੁਣ ਤੇਰੇ ਫੜ ਕੇ ਕਰਕੇ ਜਾਊਂਗਾ।
ਮਾਲਵਿਕਾ, ਤੁਸੀਂ ਕਾਂਗਰਸ ਜੁਆਇਨ ਕੀਤਾ, ਤੁਸੀਂ ਕਾਂਗਰਸ ਤੋਂ ਟਿਕਟ ਲੜ ਰਹੇ ਹੋ, ਤੁਹਾਨੂੰ ਕੀ ਲੱਗਦਾ ਤੁਹਾਡੇ ਵਿਰੋਧ ਦੇ ਵਿੱਚ ਇਸ ਟਾਈਮ ਕਿਹੜੇ ਕੈਂਡੀਡੇਟ ਨੇ ਜ਼ਿਆਦਾ?
ਮੈਂ ਕਦੀ ਸੋਚਿਆ ਨਹੀਂ ਕਿ ਮੇਰੇ ਵਿਰੋਧ 'ਚ ਕੌਣ ਹੈ। ਮੈਨੂੰ ਲੱਗਦਾ ਹੈ ਕਿ ਆਪਣਾ ਕਰਮ ਕਰੀ ਚਲੋ, ਫਲ ਦੀ ਇੱਛਾ ਨਾ ਰੱਖੋ। ਜਦ ਤੁਸੀਂ ਕਰਮ ਕਰੋਗੇ, ਰੱਬ ਆਪਣੇ ਆਪ ਅੱਛਾ ਹੀ ਕਰੇਗਾ।
मालविका, जैसे पहले भी कांग्रेस थी तो काफी काम कांग्रेस के अधूरे रह गए हैं, तो आप कैसे समझते हो still you have joined Congress, तो क्या आप लेके चलते हो अपना?
ਭਾਜੀ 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 ਭਾਜੀ
देखिए, मैंने कांग्रेस इसलिए ज्वाइन की है, जो हमारी कांग्रेस फैमिली बहुत बड़ी है।
ਭਾਜੀ, ਫੋਨ ਪਿੱਛੇ ਕਰਨਾ ਯਾਰ ਅੱਧਾ।
हर एक एक घर में कांग्रेस फैमिली का इंसान है, हर एक एक विलेज में कांग्रेस फैमिली का इंसान है। तो मैंने अगर पहले जो काम नहीं हुए, मैं सबको प्रॉमिस करती हूँ कि आने वाले समय में जितने भी ड्यू थे, कोशिश रहेगी कि ये सारे काम हम moga वासियों के लिए करें।
ਮਾਲਵਿਕਾ ਜੀ, ਕਾਂਗਰਸ ਸਰਕਾਰ ਦੇ ਮੈਨੀਫੈਸਟੋ ਦੇ ਵਿੱਚ ਜਿਹੜੇ 5 ਸਾਲ ਤੋਂ ਕੋਈ ਕੁਝ ਨਹੀਂ ਹੋਇਆ, ਤੁਸੀਂ ਉਸ ਮੈਨੀਫੈਸਟੋ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨੂੰ ਪਹਿਲ ਦੇ ਆਧਾਰ ਤੇ ਦਿਓਗੇ?
ਸੇਵਾ ਨੂੰ ਲੈ ਕੇ ਦੇਖਿਆ ਤੁਸੀਂ
ਦੇਖੋ ਜੀ, ਮੈਂ ਸ਼ੁਰੂ ਤੋਂ ਇਹੀ ਕਹਿੰਦੀ ਹਾਂ ਕਿ ਜਿਹੜੀਆਂ ਡਿਊ ਹੈਗੀਆਂ, ਗਵਰਨਮੈਂਟ ਜਿਹੜਾ ਨਹੀਂ ਕਰ ਪਾਇਆ, ਚੰਨੀ ਸਾਹਿਬ ਨੇ ਤੁਸੀਂ ਦੇਖਿਆ 111 ਦਿਨਾਂ ਦੇ ਵਿੱਚ ਬਹੁਤ ਹੀ ਕਮਾਲ ਦਾ ਕੰਮ ਕੀਤਾ ਹੈ। ਔਰ ਮੈਨੂੰ ਲੱਗਦਾ ਕਿ ਜਦ ਇਸ ਤਰ੍ਹਾਂ ਦੇ ਇਨਸਾਨ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ, ਜਿਹੜੀਆਂ ਚੀਜ਼ਾਂ ਕਾਂਗਰਸ ਪਾਰਟੀ ਦੀ ਡਿਊ ਹੈ ਉਹ ਜ਼ਰੂਰ ਜਲਦੀ ਪੂਰੀਆਂ ਹੋਣਗੀਆਂ।
ਕਾਂਗਰਸ ਪਾਰਟੀ ਦੇ ਦਿੱਤੇ ਚੈੱਕ ਵੀ ਬਾਉਂਸ ਹੋ ਰਹੇ ਆ ਜੀ।
ਦੇਖੋ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਮੈਂ ਪਾਰਟੀ ਜਸਟ ਜੁਆਇਨ ਕੀਤੀ ਹੈ। ਜਦ ਸਿਸਟਮ ਜਾਵਾਂਗੇ, ਜ਼ਰੂਰ ਤੁਹਾਨੂੰ ਸਾਰਾ ਦੱਸਾਂਗੇ।
ਮਾਲਵਿਕਾ ਮੈਮ, ਇੱਕ sonu sood ਸਰ, ਉਹਨਾਂ ਨੇ ਇੱਕ ਪੋਸਟ ਪਾਈ ਸੀਗੀ, ਕਿਹਾ ਸੀਗਾ ਵੀ ਐਮਐਲਏ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਐਫੀਡੇਵਿਟ ਦੇਵੇ ਇੱਕ, ਤੇ ਉਸ ਤੋਂ ਬਾਅਦ ਰਿਜ਼ਾਈਨ ਦਾ ਵੀ ਗੱਲ ਕਰੇ ਕਿ ਜੇ ਮੇਰੇ ਤੋਂ ਕੰਮ ਨਾ ਹੋਏ ਤਾਂ ਰਿਜ਼ਾਈਨ ਦਊਂਗੀ।
moga ਸ਼ਹਿਰ ਵਾਸੀ।
malvika sood ਇਹ ਚੀਜ਼ ਕਰਨਗੇ?
malvika sood ਜ਼ਰੂਰ ਇਹ ਚੀਜ਼ ਕਰੂਗੀ। ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ ਕਿ ਜਿਸ ਦਿਨ ਰੱਬ ਨੇ ਜੇ ਚਾਹਿਆ ਕਿ ਮੈਂ ਜਦ ਇਹ ਸੀਟ ਤੇ ਬੈਠੀ, ਮੇਰਾ ਜ਼ਰੂਰ ਜਿਹੜਾ ਰੈਜ਼ਿਗਨੇਸ਼ਨ ਨਾਲ ਟੇਬਲ ਤੇ ਪਿਆ ਹੋਊਗਾ ਔਰ ਮੈਂ ਸਾਰੀ ਜਿੰਨੀ ਵੀ ਮੀਡੀਆ, ਮੈਂ ਹਮੇਸ਼ਾ ਉਹਨਾਂ ਨੂੰ ਕਹੂੰਗੀ ਕਿ ਆਪਾਂ ਹਰ 3 ਮਹੀਨੇ ਬਾਅਦ ਐਵੇਂ ਹੀ ਇਕੱਠੇ ਹੋਵਾਂਗੇ ਔਰ ਜੋ ਵੀ ਅਸੀਂ ਕੰਮ ਕੀਤੇ ਆਪਾਂ ਮਿਲ ਕੇ ਡਿਸਕਸ ਕਰਾਂਗੇ।
ਤੁਹਾਡਾ ਮੋਗੇ ਵਾਸਤੇ ਮੇਨ ਪੁਆਇੰਟ ਕੀ ਹੈ? ਮੇਨ ਤੁਸੀਂ ਕੀ ਲੈ ਕੇ ਆਉਣਾ ਚਾਹੁੰਦੇ ਹੋ ਮੋਗੇ ਦੇ ਵਿੱਚ ਸ਼ਹਿਰ ਵਾਸੀਆਂ ਵਾਸਤੇ?
ਦੇਖੋ, ਮੈਂ ਮੋਗਾ ਦੇ ਵਿੱਚ ਇਹੀ ਕਹਿੰਦੀ ਹੈ ਕਿ ਹੁਣ ਟਾਈਮ ਆ ਗਿਆ ਕਿ ਆਪਾਂ ਨਾਲੀਆਂ ਤੇ ਸੜਕਾਂ ਬਣਾਉਣ ਤੋਂ ਉੱਪਰ ਉੱਠੀਏ। ਕਮੇਟੀ ਇਹ ਸਭ ਕਰੇਗੀ, ਜੋ ਚੀਜ਼ਾਂ ਡਿਊ ਹੈ ਜ਼ਰੂਰ ਹੋਊਗਾ, ਲੇਕਿਨ ਹੁਣ ਟਾਈਮ ਹੈ ਕਿ ਆਪਾਂ ਡਿਵੈਲਪਮੈਂਟ ਕਿਵੇਂ ਕਰੀਏ। ਮੋਗਾ ਦੇ ਵਿੱਚ ਡਿਵੈਲਪਮੈਂਟ ਡਿਊ ਹੈ ਬਹੁਤ ਸਾਲਾਂ ਤੋਂ, ਕੁਝ ਇੰਡਸਟਰੀਜ਼ ਨਹੀਂ ਆਈਆਂ। ਜੇ ਆਪਾਂ ਗੱਲ ਕਰੀਏ ਹੈਲਥ ਕੇਅਰ ਸਿਸਟਮ ਵੀ ਮੈਨੂੰ ਲੱਗਦਾ ਕਿ ਹੋਰ ਬੈਟਰ ਹੋਣਾ ਚਾਹੀਦਾ, ਜਿਹਦੇ ਨਾਲ ਆਮ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਈਜ਼ੀ ਹੋ ਜਾਏ। ਮੈਨੂੰ ਲੱਗਦਾ ਜਦ ਇਸ ਤਰ੍ਹਾਂ ਦੀਆਂ ਚੀਜ਼ਾਂ ਆਵਾਂਗੀਆਂ ਆਪਣੇ ਮੋਗੇ ਸ਼ਹਿਰ ਦੇ ਵਿੱਚ ਤੇ ਬਹੁਤ ਲਾਈਫ ਈਜ਼ੀ ਹੋ ਜਾਊਗੀ ਆਮ ਇਨਸਾਨ ਦੀ, ਜਿਹੜੀ ਹੁਣ ਬੜੀ ਔਖੀ ਚੱਲ ਰਹੀ।
Malvika Sood ਇੱਕ ਨਵਾਂ ਚਿਹਰਾ ਕਾਂਗਰਸ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਜਿਹੜੇ ਕਾਂਗਰਸੀ ਸੀ, ਕੁਝ ਨਾਰਾਜ਼ ਜਿਨ੍ਹਾਂ ਦੇਖਿਆ ਜਾ ਰਿਹਾ, ਤੁਸੀਂ ਉਹਨਾਂ ਨੂੰ ਕਿਵੇਂ ਮਨਾਓਗੇ, ਕੀ ਕਰੋਗੇ?
ਸਾਰੇ ਮੰਨ ਗਏ ਜੀ, ਤੁਹਾਨੂੰ ਜਲਦੀ ਫੇਰ ਦੁਬਾਰਾ ਤੋਂ ਬੁਲਾਵਾਂਗੇ। ਸਾਰੇ ਜਿੰਨੇ ਹੈਗੇ ਨਾਰਾਜ਼ ਚੱਲ ਰਹੇ, ਸਾਰੇ ਪਿੱਛੇ ਖੜੇ ਹੋਵਾਂਗੇ ਔਰ ਅਸੀਂ ਇੱਕ ਫੈਮਿਲੀ ਬਣ ਕੇ ਅੱਗੇ ਲੈ ਕੇ ਜਾਵਾਂਗੇ ਆਪਣੀ ਪਾਰਟੀ ਨੂੰ।
ਮਲਕਾ ਜੀ, ਯੂਥ ਦਾ ਕਿਸ ਤਰ੍ਹਾਂ ਹੰਗਾਰਾ ਮਿਲਦਾ?
ਬੁਨਿਆਦੀ ਸਹੂਲਤਾਂ
ਯੂਥ ਦਾ ਕਿਸ ਤਰ੍ਹਾਂ ਹੰਗਾਰਾ ਮਿਲ ਰਿਹਾ ਜੀ, ਯੂਥ ਦਾ?
ਯੂਥ ਬਹੁਤ ਖੁਸ਼ ਹੈ ਕਿਉਂਕਿ ਕਿਤੇ ਨਾ ਕਿਤੇ ਯੂਥ ਨੂੰ ਕਨਫਿਊਜ਼ ਸੀਗਾ ਕਿ ਅਸੀਂ ਕਿਹਨੂੰ ਸਪੋਰਟ ਕਰੀਏ ਕੁਛ ਹੈ, ਲੇਕਿਨ ਤੁਸੀਂ ਮੰਨੋਗੇ ਨਹੀਂ, ਮੈਨੂੰ ਕੈਨੇਡਾ ਤੋਂ ਕਾਲ ਆ ਰਹੀ ਹੈ ਲੋਕਾਂ ਦੀ ਔਰ ਕਹਿ ਰਹੇ ਕਿ ਮੈਮ, ਅਸੀਂ ਕੈਨੇਡਾ 'ਚ ਬਹੁਤ ਸਾਲਾਂ ਤੋਂ ਬੈਠੇ ਹਾਂ, ਲੇਕਿਨ ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ, ਜਿੰਨਾ ਸਾਡਾ ਯੂਥ ਹੈਗਾ ਵਾ, ਉਹਨਾਂ ਨੂੰ ਅਸੀਂ ਫੋਨ ਕਰਦੇ ਔਰ ਤੁਸੀਂ ਮੰਨੋਗੇ ਨਹੀਂ, ਬਹੁਤ ਸਾਰਾ ਯੂਥ ਰੋਜ਼ ਆ ਰਿਹਾ ਮਿਲ ਕੇ ਔਰ ਕਹਿ ਰਹੇ ਕਿ ਮੈਮ, ਅਸੀਂ ਬਹੁਤ ਖੁਸ਼ ਹਾਂ ਕਿ ਤੁਹਾਡੇ ਵਰਗੇ ਲੋਕ ਆਏ ਹੈ ਔਰ ਅਸੀਂ ਬੜੇ ਪੋਜ਼ਿਟਿਵ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਸ਼ਹਿਰ 'ਚ ਬਹੁਤ ਡਿਵੈਲਪਮੈਂਟ ਹੋਏਗੀ।
ਮੋਗਾ ਦੀ ਕੀ ਕੀ ਬੁਨਿਆਦੀ ਸਹੂਲਤਾਂ ਜਦੋਂ ਘਾਟ ਆ ਮੋਗਾ ਤੋਂ, ਉਹ ਚੀਜ਼ ਮਿਲੀਆਂ ਨਹੀਂ ਗੀਆਂ ਜਿਹੜੀਆਂ malvika sood ਪੂਰੇ ਕਰਨਗੀਆਂ?
ਸਭ ਤੋਂ ਪਹਿਲਾਂ ਦੇਖੋ, ਮੈਂ ਜਿਹੜਾ ਆਪਣਾ ਸਿਵਲ ਹਸਪੀਟਲ ਹੈ, ਮੈਂ ਉਹਨੂੰ ਬਿਲਕੁਲ ਇੱਕ ਨਵਾਂ ਅੱਛਾ ਪ੍ਰੋਪਰ ਵੈਲ ਅਰੇਂਜ ਬਣਾਉਂਗੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿਵਲ ਹਸਪੀਟਲ 'ਚ ਡਿਊ ਹੈ। ਉਸ ਤੋਂ ਬਾਅਦ ਮੈਂ ਕਹੂੰਗੀ ਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਆਪਣਾ, ਗਵਰਨਮੈਂਟ ਸਕੂਲ ਦੇ ਵਿੱਚ ਆਪਾਂ ਦੇਖੀਏ ਕਾਫੀ ਇੰਪਰੂਵਮੈਂਟ ਦੀ ਲੋੜ ਹੈਗੀ ਹੈ। ਜਿਹੜੇ ਕਿ ਆਪਣੇ ਬੱਚੇ ਹੈਗੇ, ਮੈਂ ਪਿੰਡਾਂ ਦੇ ਵਿੱਚ ਜਾਂਦੀ ਹਾਂ, ਕਾਫੀ ਸਕੂਲ ਜਿਹੜੇ ਹੈਗੇ 10ਵੀਂ ਤੱਕ ਹੈਗੇ, 12ਵੀਂ ਹੈ ਹੀ ਨਹੀਂ ਹੈ। ਬੱਚਿਆਂ ਨੂੰ ਅਲੱਗ ਦੂਸਰੇ ਪਿੰਡਾਂ ਦੇ ਵਿੱਚ ਜਾਣਾ ਪੈਂਦਾ, ਜਿਹੜਾ ਕਿ ਬਹੁਤ ਮੁਸ਼ਕਿਲ ਹੈ। ਇਸ ਤਰ੍ਹਾਂ ਦੀ ਬੇਸਿਕ ਚੀਜ਼ਾਂ ਹੈਗੀਆਂ। ਮੈਨੂੰ ਲੱਗਦਾ ਕਿ ਜਿਹੜੇ ਆਪਾਂ ਕਈ ਆਪਣੇ ਦੁਕਾਨਦਾਰ ਹੈਗੇ ਆ, ਉਹਨਾਂ ਦੀ ਵੀ ਅਸੀਂ ਸੁਣਾਂਗੇ ਕੀ ਫਰਮਾਇਸ਼ਾਂ ਔਰ ਕੋਸ਼ਿਸ਼ ਰਹੂਗੀ ਕਿ ਜੋ ਜੋ ਚੀਜ਼ਾਂ ਡਿਊ ਹੈਗੀ ਹੈ ਸਾਡੇ ਮੋਗੇ ਵਾਸੀਆਂ ਦੀ, ਉਹ ਜਲਦੀ ਤੋਂ ਜਲਦੀ ਪੂਰੀਆਂ ਹੋਣ।
ਮੈਂ ਜਿਵੇਂ ਸਿਹਤ ਦੀ ਗੱਲ ਕੀਤੀ, ਐਜੂਕੇਸ਼ਨ ਦੀ ਗੱਲ ਕੀਤੀ, ਲੱਗਦਾ ਕਿ 5 ਸਾਲ ਚ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ ਗਾ, ਤਾਂ ਕਰਕੇ ਇਹ ਚੀਜ਼ਾਂ ਡਿਵੈਲਪ ਕਰਨ ਦੀ ਲੋੜ ਹੈ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਕੋਸ਼ਿਸ਼ ਸਾਰੇ ਕਰ ਰਹੇ ਹੈ। ਮੈਂ ਕਹੂੰਗੀ ਕਿ ਚੰਨੀ ਸਾਹਿਬ ਨੇ ਕਾਫੀ ਥੋੜੇ ਟਾਈਮ ਦੇ ਵਿੱਚ ਬਹੁਤ ਕੁਝ ਕੀਤਾ ਹੈਗਾ। ਟਾਈਮ ਲੱਗਦਾ ਵਾ ਹਰ ਚੀਜ਼ ਨੂੰ, ਲੇਕਿਨ ਮੈਨੂੰ ਲੱਗਦਾ ਕਿ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ। ਜੇ ਤੁਸੀਂ ਕੋਸ਼ਿਸ਼ ਕਰੋਗੇ ਤਾਂ ਜ਼ਰੂਰ ਜਿੱਤ ਹਾਸਿਲ ਹੋਊਗੀ।
ਇੱਕ ਮਹਿਲਾ ਹੋਣ ਦੇ ਨਾਤੇ ਤੁਸੀਂ ਮੋਗੇ ਦੇ ਮਹਿਲਾਵਾਂ ਲਈ ਕੁਝ ਖਾਸ ਕਰਨਾ ਚਾਹੋਗੇ?
ਮੈਂ ਜ਼ਰੂਰ, ਮੈਂ ਕਹਿੰਦੀ ਹਾਂ ਕਿ ਹੁਣ ਜਿਹੜਾ ਹੈ ਨਾ ਸੌਫਟ ਕਾਰਨਰ ਮਹਿਲਾ ਦਾ ਆਪਾਂ ਨੂੰ ਰੱਖਣਾ ਨਹੀਂ ਚਾਹੀਦਾ, ਕਿਉਂਕਿ ਉਹ ਟਾਈਮ ਚਲੇ ਗਿਆ ਜਦ ਆਪਾਂ ਲੱਗਦਾ ਸੀ ਕਿ ਮਹਿਲਾ ਜਿਹੜੀ ਹੈਗੀ ਘਰ ਸਿਰਫ ਖਾਣਾ ਬਣਾ ਸਕਦੀ ਹੈ। ਮਹਿਲਾ ਕੁਝ ਵੀ ਕਰ ਸਕਦੀ ਹੈ, ਰੱਬ ਨੇ ਉਹਨੂੰ ਬਹੁਤ ਸ਼ਮਤਾ ਦਿੱਤੀ ਹੈ। ਮੈਨੂੰ ਲੱਗਦਾ ਕਿ ਜਦ ਇੰਡਸਟਰੀਜ਼ ਲੈ ਕੇ ਆਵਾਂਗੇ, ਜਿਹੜੀਆਂ ਬੇਰੋਜ਼ਗਾਰ ਮਹਿਲਾਵਾਂ ਸਾਡੀਆਂ ਘਰੇ ਬੈਠੀਆਂ, ਉਹਨਾਂ ਜਦ ਰੋਜ਼ਗਾਰ ਮਿਲੂਗਾ ਔਰ ਖੁਦ ਕਮਾਵਾਂਗੀਆਂ, ਸਰਕਾਰਾਂ ਤੇ ਡਿਪੈਂਡ ਨਹੀਂ ਕਰਾਂਗੀਆਂ ਕਿ ਉਹਨਾਂ ਨੂੰ ਇੰਨੇ ਹਰ ਮਹੀਨੇ ਪੈਸੇ ਮਿਲਣਗੇ, ਉਹ ਮੈਨੂੰ ਲੱਗਦਾ ਕਿ ਬਹੁਤ ਪੋਜ਼ਿਟਿਵ ਰਹੂਗਾ ਜਦ ਹਰ ਇੱਕ ਲੇਡੀ ਜੌਬ ਕਰੂਗੀ, ਕੰਮ ਕਰੂਗੀ ਔਰ ਆਪਣੇ ਪੈਰਾਂ ਤੇ ਆਪ ਖੜੀ ਹੋਊਗੀ।
ਮੈਮ, ਤੁਹਾਡੇ ਜਿੱਤਣ 'ਚ sonu sood ਫੈਕਟਰ ਜ਼ਰੂਰ ਕਿਤੇ ਨਾ ਕਿਤੇ ਕਰੂਗਾ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਇਫੈਕਟ ਕਰੂਗੀ?
ਦੇਖੋ, ਬਿਲਕੁਲ ਜ਼ਰੂਰ, ਅੱਛੀ ਗੱਲ ਹੈ। ਮੈਂ ਕਹਿੰਦੀ ਹਾਂ ਕਿ ਮੈਂ ਉਹਨਾਂ ਕਰੋੜਾਂ ਲੋਕਾਂ ਦੇ ਵਿੱਚ ਇੱਕ ਇਕੱਲੀ ਐਸੀ ਇਨਸਾਨ ਹੈ, ਇੱਕ ਇਕੱਲੀ ਐਸੀ ਭੈਣ ਹੈ ਜਿਹਦਾ ਭਰਾ sonu sood ਹੈ। ਮੈਨੂੰ ਬੜਾ ਨਾਜ਼ ਹੈ ਆਪਣੇ ਭਰਾ ਤੇ। ਹਰ ਕੋਈ ਭੈਣ ਚਾਹੂਗੀ ਕਿ ਉਹਦਾ ਭਰਾ ਵੀ sonu sood ਵਰਗਾ ਹੋਵੇ ਔਰ ਹਰ ਭਰਾ ਚਾਹੂਗਾ ਕਿ ਮੈਂ ਵੀ sonu sood ਵਰਗਾ ਬਣਾ। ਤੇ ਮੇਰੇ ਲਈ ਬੜੀ ਨਾਜ਼ ਦੀ ਗੱਲ ਹੈ ਕਿ ਉਹ ਜਿਹੜਾ ਫੈਕਟਰ ਹੈਗਾ sonu sood ਮੇਰੀ ਲਾਈਫ ਦੇ ਵਿੱਚ ਹੈ।
ਮੈਡਮ ਜੀ, ਸਾਰੀਆਂ ਪਾਰਟੀਆਂ ਫ੍ਰੀ ਦੀ ਗੇਮ ਖੇਡ ਰਹੀਆਂ, ਤੁਸੀਂ ਕੀ ਕਹਿਣਾ ਚਾਹੋਗੇ?
ਕਰੋਨਾ ਦਾ ਦੌਰ ਚੱਲ ਰਿਹਾ ਹੈ,
ਮਹਿਲਾਵਾਂ ਦੀ ਸੇਫਟੀ ਨੂੰ ਲੈ ਕੇ ਕੋਈ ਨਹੀਂ ਖੇਡ ਖੇਡ।
ਨਹੀਂ, ਦੇਖੋ, ਮੈਨੂੰ ਲੱਗਦਾ ਕਿ ਹੁਣ ਆਪਾਂ ਸਾਰੀ ਪਾਰਟੀਆਂ ਕਹਿੰਦੇ ਕਿ ਅਸੀਂ ਇਹ ਕਰਾਂਗੇ, ਅਸੀਂ ਇਹ ਸ਼ਿਓਰਟੀ ਦੇਵਾਂਗੇ। ਅਸੀਂ ਤਾਂ ਆਲਰੇਡੀ ਕੰਮ ਕਰ ਰਹੇ ਹਾਂ, ਪੋਲਿਟਿਕਸ ਆਉਣ ਤੋਂ ਪਹਿਲਾਂ ਹੀ ਅਸੀਂ ਕੰਮ ਕਰ ਰਹੇ। ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਟਾਈਮ 'ਚ ਦੱਸਾਂਗੇ ਕਿ ਅਸੀਂ ਕੀ ਕਰ ਰਹੇ ਹੈਗੇ। ਜਦ ਲੇਡੀਜ਼ ਨੂੰ ਜੌਬ ਮਿਲੂਗੀ, ਮੈਂ ਉਹੀ ਕਹੂੰਗੀ, ਜਦ ਲੜਕੀਆਂ ਨੂੰ ਜੌਬ ਮਿਲੂਗੀ, ਨੌਕਰੀ ਤੇ ਜਾਵਾਂਗੇ ਤਾਂ ਉਹਨਾਂ ਨੂੰ ਕਿਸੇ ਵੱਲ ਝਾਕਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਰੋਜ਼ ਤੁਸੀਂ ਕਿੰਨਿਆਂ ਕਿਸੇ ਤੋਂ ਮੰਗੋਗੇ? ਜੇ ਤੁਹਾਨੂੰ ਇੰਪਲੋਇਮੈਂਟ ਮਿਲੂਗੀ ਤੇ ਮੈਨੂੰ ਲੱਗਦਾ ਕਿ ਉਹ ਟਾਈਮ ਦੂਰ ਨਹੀਂ ਹੈ ਕਿ ਜਦ ਹਰ ਘਰ ਦੇ ਵਿੱਚ ਜਿਹੜੀ ਲੇਡੀ ਹੈ ਨੌਕਰੀ ਕਰੂਗੀ।
ਸੋਨੂ
ਨੌਕਰੀ ਪੈਦਾ ਕਿੱਥੋਂ ਹੋਊ ਮੈਡਮ? ਇੰਨੀ ਨੌਕਰੀ ਕਿੱਦਾਂ, ਕੀ ਸੋਰਸ ਹੋਣਗੇ ਨੌਕਰੀ ਪੈਦਾ ਕਰਨ ਦੇ?
ਕਰੋਨਾ ਦਾ ਦੌਰ ਚੱਲ ਰਿਹਾ, ਇਸ ਦੇ ਵਿੱਚ ਲੈ ਕੇ ਤੁਸੀਂ ਕਿਵੇਂ ਤਿਆਰੀ ਕਰੋਗੇ ਆਪਣੀ? ਕਰੋਨਾ ਦਾ ਜਿਹੜਾ ਦੌਰ ਚੱਲ ਰਿਹਾ, ਬਿਮਾਰੀ ਜਦ ਹੈ, ਇਸ ਨੂੰ ਲੈ ਕੇ ਜਿਹੜੀ ਸਰਕਾਰ ਨੇ ਹਦਾਇਤਾਂ ਵੀ ਜਾਰੀ ਕੀਤੀਆਂ ਨੇ, ਇਹਨੂੰ ਲੈ ਕੇ ਤੁਸੀਂ ਕਿਵੇਂ ਚੱਲੋਗੇ ਟੀਮ ਲੈ ਕੇ?
ਬਿਲਕੁਲ, ਦੇਖੋ, ਮੈਨੂੰ ਲੱਗਦਾ ਕਿ ਹੁਣ ਜਿਵੇਂ ਕੋਵਿਡ ਦੀ ਥਰਡ ਲਹਿਰ ਆਈ ਹੈ, ਹੁਣ ਜਿਵੇਂ ਉਹਨਾਂ ਨੇ ਕਿਹਾ ਹੈ ਕਿ ਜ਼ਿਆਦਾ ਰਸ਼ ਨਹੀਂ ਕਰਨਾ, ਕਿ 5 ਤੋਂ ਵੱਧ, ਮੈਨੂੰ ਲੱਗਦਾ ਕਿਤੇ ਨਾ ਕਿਤੇ ਬੈਟਰ ਹੈ, ਇਹ ਈਜ਼ੀ ਹੋ ਗਿਆ ਵਾ ਹੋਰ ਰੈਲੀਜ਼ ਕਰਨ ਨਾਲੋਂ। ਮੈਨੂੰ ਲੱਗਦਾ ਕਿ ਡੋਰ ਟੂ ਡੋਰ ਕਰਾਂਗੇ, ਪੰਜ ਪੰਜ ਲੋਕਾਂ ਨੂੰ ਮਿਲਾਂਗੇ, ਉਹ ਜ਼ਿਆਦਾ ਬੈਟਰ ਹੈ ਕਿ ਹੁਣ ਵੈਸੇ ਵੀ ਜ਼ਮਾਨਾ ਜਿਹੜਾ ਹੈਗਾ ਡਿਜੀਟਲ ਹੋ ਗਿਆ, ਹਰ ਕੋਈ ਯੂਜ਼ ਕਰਦਾ ਵਾ ਸੋਸ਼ਲ ਸਾਈਟਸ ਔਰ ਲੋਕ ਘਰੇ ਬੈਠੇ ਕਹਿੰਦੇ ਕਿ ਦੇਖ ਲੈਂਦੇ ਕਿ ਇਹ ਕੀ ਕੰਮ ਕਰ ਰਹੇ, ਤਾਂ it's a better ਕਿ ਜਿੰਨਾ ਆਪਾਂ ਘੱਟ ਤੋਂ ਘੱਟ ਘੱਟ ਕਰੀਏ ਉਹ ਜ਼ਿਆਦਾ ਬੈਟਰ ਹੈ।
ਮੈਡਮ ਜੀ, ਤੁਸੀਂ ਨੌਕਰੀਆਂ ਕਿਹਾ, ਕਿੱਥੋਂ ਸੋਰਸ ਇੰਨੇ ਕਿੱਥੋਂ ਪੈਦਾ ਹੋਣਗੇ? ਹਰ ਘਰ ਦੀ ਨੌਕਰੀ ਕਿਵੇਂ ਕਰੂਗੀ ਔਰਤ?
ਮੈਂ ਦੇਖੋ ਇਹ ਕਹਿਣੀ ਹੈ ਕਿ ਜੇ ਇੰਡਸਟਰੀਜ਼ ਆਵਾਂਗੇ, ਹੁਣ ਜਿਵੇਂ ਨੈਸਲੇ ਵਰਗੀ ਫੈਕਟਰੀ ਹੈ, ਨੈਸਲੇ ਜਦ ਨੈਸਲੇ ਲੋਕ ਜੌਬ ਕਰਦੇ, ਜੇ ਹੋਰ ਇੰਡਸਟਰੀਜ਼ ਆਵਾਂਗੀਆਂ ਪਿੰਡਾਂ ਦੇ ਵਿੱਚ।
ਨਹੀਂ, ਕੌਣ ਲਾਊਗਾ? ਸਰਕਾਰ ਲਾਊਗੀ, ਤੁਸੀਂ ਆਪਦੇ ਤੌਰ ਤੇ ਲਾਓਗੇ? ਕਿੱਥੋਂ ਪੈਦਾ ਹੋਣਗੇ ਸੋਰਸ?
ਦੇਖੋ ਜੀ, ਸਰਕਾਰ ਵੀ ਲੈ ਕੇ ਆਊਗੀ ਔਰ ਮੈਂ ਕਹੂੰਗੀ ਜੇ sonu sood ਨੇ ਪੂਰੀ ਦੁਨੀਆ 'ਚ ਕੰਮ ਕਰਦਾ, ਉਹਨੇ ਜਹਾਜ਼ ਚਲਾਤੇ, ਤੇ sonu sood ਮੋਗੇ ਸ਼ਹਿਰ ਲਈ ਕਿਉਂ ਨਹੀਂ ਕਰੂਗਾ? ਮੋਗੇ ਸ਼ਹਿਰ ਵਾਲਿਆਂ ਨੂੰ ਵੀ ਇਹੀ ਪਤਾ ਹੈ ਕਿ sonu sood ਵਰਗਾ ਜੇ ਪੂਰੀ ਦੁਨੀਆ 'ਚ ਕਰ ਰਿਹਾ ਤਾਂ ਆਪਣੇ ਸ਼ਹਿਰ ਲਈ ਕਿਉਂ ਨਹੀਂ ਕਰੂਗਾ? ਕੋਸ਼ਿਸ਼ ਅਸੀਂ ਬਹੁਤ ਕੀਤੀ।
ਨਹੀਂ, ਤੁਸੀਂ ਕਹੋਗੇ ਆਪਣੇ ਪੱਧਰ ਤੇ ਲਾਓਗੇ?
ਅਸੀਂ ਆਪਣੇ ਪੱਧਰ ਤੇ ਵੀ ਲਾਵਾਂਗੇ, ਸਰਕਾਰਾਂ ਵੀ ਜਦ ਸਾਡੇ ਨਾਲ ਜੁੜਨਗੀਆਂ ਤੇ ਡਬਲ।
ਸਰਕਾਰਾਂ ਤਾਂ 70 ਸਾਲ ਤੋਂ ਨਹੀਂ ਲੱਗੀ ਮੈਡਮ, ਇੱਕ ਵੀ ਇੰਡਸਟਰੀ ਅਸੀਂ ਦੱਸ ਨਹੀਂ ਸਕਦੇ ਜਿੰਨੇ ਬੰਦੇ ਬੈਠੇ ਉੱਥੇ।
ਮਲਕਾ ਜੀ, ਸਨੀ ਦਿਓਲ ਤੇ ਵੀ ਐਂ ਖਫਾ ਲੋਕ ਨੇ ਵੀ ਵੱਡੇ ਵਾਅਦੇ ਕੀਤੇ ਪਰ ਪੂਰੇ ਨਹੀਂ ਹੋਏ, ਤੇ ਕੀ sonu sood ਪੂਰੇ ਕਰਨਗੇ?
sonu sood ਨੂੰ ਤਾਂ ਪ੍ਰੂਫ ਕਰਨ ਦੀ ਲੋੜ ਹੀ ਨਹੀਂ ਹੈ। sonu sood ਨੇ ਜੋ ਕੋਵਿਡ ਦੇ ਟਾਈਮ ਕੀਤਾ ਹੈ, ਮੈਨੂੰ ਲੱਗਦਾ ਕਿ ਦੁਨੀਆ 'ਚੋਂ ਕਿਸੇ ਨੇ ਵੀ ਨਹੀਂ ਕੀਤਾ।
ਮੈਡਮ, sonu Sood ਤੇਲੰਗਾਨਾ ਮਾਡਲ ਦੀ ਗੱਲ ਕਰਦੇ ਨੇ, ਨਵਜੋਤ ਸਿੰਘ ਸਿੱਧੂ punjab ਮਾਡਲ ਦੀ ਗੱਲ ਕਰ ਰਹੇ ਨੇ।
ਠੀਕ ਹੈ।
ਕਿਹੜਾ ਮਾਡਲ ਤੁਹਾਨੂੰ ਚੰਗਾ ਲੱਗਦਾ, ਨਵਜੋਤ ਸਿੰਘ ਸਿੱਧੂ ਵਾਲਾ ਨਾ sonu sood ਵਾਲਾ?
ਜਦ ਮਾਡਲ ਬਣ ਜਾਏਗਾ ਉਦੋਂ ਮੈਂ ਕਹੂੰਗੀ ਉਹ ਮਾਡਲ ਬੈਸਟ ਹੈ।
ਕਿਹੜਾ ਮੈਡਮ ਫਿਰ ਵੀ?
ਮਾਡਲ ਦੇਖਾਂਗੇ ਤਾਂ ਪਤਾ ਲੱਗੇਗਾ।
ਤੁਸੀਂ ਅਜੇ ਦੇਖਿਆ ਨਹੀਂ ਮੈਮ?
ਮੈਡਮ, ਮੋਗਾ ਦੇ ਲੋਕਾਂ ਨੂੰ ਤੁਸੀਂ
ਨਹੀਂ, ਬਿਲਕੁਲ ਹਜੇ ਚੱਲ ਰਿਹਾ ਪ੍ਰੋਸੈਸ, ਜਦ ਬਣੂਗਾ ਤੇ ਜ਼ਰੂਰ ਸਾਰੀ ਦੁਨੀਆ ਦੇਖੂਗੀ ਜੀ।
ਮੋਗਾ ਦੇ ਲੋਕਾਂ ਨੂੰ ਤੁਸੀਂ ਕਰੋਨਾ ਲਈ ਕੀ ਕਹਿਣਾ ਚਾਹੋਗੇ?
ਮੋਗਾ ਦੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ, ਜ਼ਰੂਰ ਲਗਵਾਓ ਔਰ ਜਿਹੜੀ ਥਰਡ ਵੇਵ ਆਈ ਹੈਗੀ, ਆਪਾਂ ਉਹ ਤੋਂ ਬਚ ਸਕਦੇ ਹਾਂ, ਲੇਕਿਨ ਜੇ ਬੂਸਟਰ ਲੱਗ ਰਿਹਾ ਤੇ ਜ਼ਰੂਰ ਵੱਧ ਤੋਂ ਵੱਧ ਲਗਵਾਓ ਤਾਂ ਕਿ ਆਪਾਂ ਕੋਵਿਡ ਦੇ ਜੋ ਸਿੰਪਟਮਸ ਆ ਰਹੇ ਆ ਆਮ ਲੋਕਾਂ ਨੂੰ, ਉਹ ਜਲਦੀ ਤੋਂ ਜਲਦੀ ਦੂਰ ਹੋਣ।
ਉਹ ਹੀ ਸਵਾਲ ਹੁੰਦਾ।
Thank you.